Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਮੇਰੇ ਸਾਰੇ ਵੀਰ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਮੈਂ ਇੱਕ ਵਿਧਵਾ ਔਰਤ ਬੋਲ ਰਹੀ ਹਾਂ। ਮੇਰੇ ਘਰ ਵਾਲੇ ਮੁੱਕੇ ਨੂੰ ਨੌਂ ਮਹੀਨੇ ਹੋ ਗਏ ਆ। ਮੈਂ ਆਪਦਾ ਗੁਜ਼ਾਰਾ ਆਪ ਕਰ ਰਹੀ ਹਾਂ। ਮੇਰੇ ਛੋਟੇ ਛੋਟੇ ਦੋ ਬੱਚੇ ਆ। ਮੈਂ ਈ ਰਿਕਸ਼ਾ ਚਲਾ ਕੇ ਆਪਦੇ ਘਰ ਦਾ ਗੁਜ਼ਾਰਾ ਕਰ ਰਹੀ ਹਾਂ। ਬੱਚਿਆਂ ਦੀ ਪੜ੍ਹਾਈ ਦਾ ਖਰਚਾ, ਘਰ ਦਾ ਖਰਚਾ, ਘਰ ਮਕਾਨ ਮੇਰੇ ਕੋਲ ਕਿਰਾਏ ਤੇ ਆ। ਮੇਰੇ ਸਹੁਰਿਆਂ ਨੇ ਮੈਨੂੰ ਕੁਛ ਨਹੀਂ ਦਿੱਤਾ, ਮੈਨੂੰ ਘਰ ਵੀ ਚਲਾਉਣਾ ਪੈਂਦਾ। ਇਸ ਕਰਕੇ ਮੇਰੀ ਸਾਰੇ ਵੀਰ ਭਰਾਵਾਂ ਨੂੰ ਬੇਨਤੀ ਆ ਕਿ ਮੈਨੂੰ ਜਾਂ ਤਾਂ ਈ ਰਿਕਸ਼ਾ ਲੈ ਕੇ ਦਿੱਤਾ ਜਾਵੇ ਜਾਂ ਬੈਠਣ ਨੂੰ ਕੋਈ ਜਗ੍ਹਾ ਲੈ ਕੇ ਦਿੱਤੀ ਜਾਵੇ। ਮੇਰੇ ਹੱਥ ਬੰਨ੍ਹ ਕੇ ਬੇਨਤੀ ਆ, ਮੇਰੇ ਵੀਰ ਭਰਾ ਮੇਰੀ ਮਦਦ ਜ਼ਰੂਰ ਕਰਨ।
ਪਿੰਡ ਡੱਬਵਾਲੀ ਪਹੁੰਚੇ ਹਾਂ ਜੀ ਤੇ ਵੀਡੀਓ ਨੂੰ ਨਾ ਜੀ ਸਾਡੀ ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ ਵੀ ਜਿੰਨੇ ਵੀ ਜਣੇ ਦੇਖਣਗੇ ਨਾ ਜੀ ਤੇ ਸ਼ੇਅਰ ਜ਼ਰੂਰ ਕਰੋ ਜੀ। ਇਹ ਤੁਸੀਂ ਸ਼ੇਅਰ ਕਰਕੇ ਨਾ ਜੀ ਫੇਸਬੁੱਕ ਗਰੁੱਪਾਂ ਦੇ ਵਿੱਚ ਜਾਂ ਕਿਸੇ ਵੀ ਕੋਈ ਦਾਨੀ ਸੱਜਣ ਤੱਕ ਸਾਡੀ ਵੀਡੀਓ ਜਿਹੜੀ ਜ਼ਰੂਰ ਪਹੁੰਚਦੀ ਕਰੋ। ਵਿਚਾਰੀ ਦੇ ਦੋ ਛੋਟੇ ਛੋਟੇ ਬੱਚੇ ਆ, ਇਹਨਾਂ ਦੇ ਘਰਾਂ ਵਾਲੇ ਗੁਜਰੇ ਦੀ ਕਿੰਨਾ ਚਿਰ ਹੋ ਗਏ ਗੁਜਰੇ ਨੂੰ?
ਨੌਂ ਮਹੀਨੇ ਹੋ ਗਏ।
ਨੌ ਮਹੀਨੇ ਹੋ ਇਹਨਾਂ ਨੂੰ ਜੀ, ਨੌ ਮਹੀਨੇ ਹੋ ਗਏ ਗੁਜਰੇ ਨੂੰ। ਤੇ ਇਹ ਵਿਚਾਰੀ ਜੀ auto ਹੈ ਇਹਦੇ ਕੋਲੇ, ਜਿਹੜਾ ਬੈਟਰੀ ਵਾਲਾ ਰਕਸ਼ਾ ਹੁੰਦਾ ਵੀ ਉਹਦਾ ਦੋ ਢਾਈ ਸੌ ਰੁਪਈਆ ਕਿਰਾਏ ਤੇ ਉਹਦਾ ਡੇਲੀ ਭਰਦੀ ਹੈ ਇਹ। ਤੇ ਮਕਾਨ ਆ ਜਿਹੜਾ ਇਹ ਵੀ ਇਹਦੇ ਕੋਲੇ ਕਿਰਾਏ ਤੇ ਆ। ਇਹਦੇ ਸਹੁਰਿਆਂ ਨੇ ਇਹਨੂੰ ਨਾ ਤਾਂ ਕੋਈ ਜਗ੍ਹਾ ਦਿੱਤੀ ਹੈ ਜੀ ਤੇ ਨਾ ਇਹਦੇ ਕੋਲੇ ਵਿਚਾਰੀ ਕੋਲੇ ਕੋਈ ਕਮਾਈ ਦਾ ਸਾਧਨ ਆ ਜੀ। ਤੇ ਆਹ ਦੋ ਬੱਚੇ ਆ ਜਿਹੜੇ ਇਹ ਪੜ੍ਹਦੇ ਆ ਤੇ ਸਾਡੀ ਜ਼ਰੂਰ ਇਹਦੀ ਮਦਦ ਕਰਿਓ, ਜਾਂ ਤਾਂ ਇਹਨੂੰ ਵਿਚਾਰੀ ਨੂੰ ਕੋਈ ਬੈਟਰੀ ਵਾਲਾ ਰਕਸ਼ਾ ਜਿਹੜਾ ਉਹ ਲੈ ਦਿਓ ਵੀ ਤਾਂ ਮੰਨ ਲਓ ਵੀ ਇਹ ਆਪਦਾ ਥਾਂ ਜਾਂ ਮੰਨ ਲਓ ਵੀ ਕੋਈ ਕਮਰਾ ਉਹਦਾ ਬਣਾ ਸਕੇ। ਤੇ ਭੈਣ ਕਹਿੰਦੀ ਵੀ ਅਸੀਂ ਸਰਕਾਰੀ ਕਲੋਨੀ ਆ ਜਿਹੜੀ ਉਹ ਪੁੱਛੀ ਸੀ ਤੇ ਉਹ ਕਿੰਨੇ ਦੀ ਮਿਲਦੀ ਹੈ?
ਸੱਤਰ ਅੱਸੀ ਹਜ਼ਾਰ ਦੀ ਮਿਲਦੀ।
ਸੱਤਰ ਅੱਸੀ ਹਜ਼ਾਰ ਰੁਪਏ ਦੀ ਕਲੋਨੀ ਬਣੀ ਬਣਾਈ ਮਿਲੂਗੀ ਜੀ। ਦੋ ਕਮਰੇ ਹੈਗੇ ਆ ਉਹਦੇ ਵਿੱਚ, ਇੱਕ ਦੋ ਕਮਰੇ ਤੇ ਵਲਗਣ ਵਾਲਾ ਤੇ ਲੈਟਰਿਨ ਬਾਥਰੂਮ ਹੈ।
ਹਾਂਜੀ।
ਤੇ ਜਾਂ ਇਹਨੂੰ ਬੈਟਰੀ ਵਾਲਾ ਰਕਸ਼ਾ ਜਿਹੜਾ ਉਹ ਜ਼ਰੂਰ ਲੈ ਕੇ ਦਿਓ ਜੀ। ਤੇ ਵੀਡੀਓ ਨੂੰ ਜੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ।
ਹਾਂਜੀ ਦੋਸਤੋ, ਤੁਸੀਂ ਵੀਡੀਓ ਤਾਂ ਵੇਖ ਹੀ ਲਈ ਹੋਣੀ ਹੈ ਤੇ ਬਾਕੀ ਅ, ਜਿਹੜੀ ਸਾਰੀ ਸਟੋਰੀ ਹੈ ਉਹ ਬਾਈ ਬੱਗੇ ਤੋਂ ਸੁਣਾਂਗੇ ਆਪਾਂ। ਬਾਈ ਬੱਗੇ ਨੇ ਮੈਨੂੰ ਵੀਡੀਓ ਭੇਜੀ ਸੀ ਤੇ ਇਨਸਾਨੀਅਤ ਨਾਤੇ ਆਪਣਾ ਇਹ ਫਰਜ਼ ਬਣਦਾ ਵੀ ਆਪਾਂ ਜਿੰਨੇ ਜੋਗੇ ਹੈਗੇ ਮਾੜਾ ਮੋਟਾ ਉਹਨਾਂ ਦਾ ਜਿਹੜੀ ਉਹਨਾਂ ਦੀ help ਕਰੀਏ। ਤੇ ਦੂਜੀ ਗੱਲ ਯਾਰ, ਤੁਸੀਂ ਵੇਖ ਲਓ ਵੀ ਕਿੰਨੀ ਮਿਹਨਤੀ ਔਰਤ ਹੈ ਵਿਚਾਰੀ। ਅੱਜ ਕੱਲ੍ਹ ਤਾਂ ਬੰਦੇ ਤੋਂ auto ਨਹੀਂ ਚੱਲਦੇ, ਬੁੜੀ ਚਲਾਈ ਫਿਰਦੀ ਹੈ। ਤੇ ਬਾਕੀ ਸਾਰੀ ਸਟੋਰੀ ਬਾਈ ਬੱਗੇ ਤੋਂ ਸੁਣਾਂਗੇ। ਬਾਈ ਬੱਗੇ ਨੇ ਵੀਡੀਓ ਭੇਜੀ ਸੀ ਤੇ ਇਹਨਾਂ ਦੀ ਸੰਸਥਾ ਜਿਵੇਂ ਹੁੰਦੀ ਹੈ ਆਪ ਹੀ help ਕਰ ਰਹੀ ਹੈ। ਕੁਛ ਕੁ ਪੈਸੇ ਬਾਈ ਬੱਗੇ ਕੋਲ ਪਏ ਆ ਤੇ ਬਾਕੀ ਸਾਰੀ ਸਟੋਰੀ ਬਾਈ ਬਾਈ ਬੱਗਾ ਦੱਸੂਗਾ। ਹਾਂਜੀ ਬਾਈ ਬੱਗਾ, ਕੀ ਹਾਲ ਹੈ ਜੀ?
ਪਹਿਲਾਂ ਤਾਂ ਜੀ ਮਾਨ ਸਾਹਿਬ ਤੁਹਾਨੂੰ ਸਤਿ ਸ੍ਰੀ ਅਕਾਲ ਜੀ, ਤੇ ਜਿੰਨੇ ਵੀ ਦਾਨੀ ਸੱਜਣ ਤੁਹਾਡੇ ਨਾਲ ਜੁੜੇ ਹੋਏ ਜਾਂ ਦੋਸਤ ਜੁੜੇ ਹੋਏ ਹੈਗੇ ਆ, ਆਪਣੀਆਂ ਵੀਡੀਓ ਦੇਖਦੇ ਆ, ਤਾਂ ਇੱਕ ਵੀਡੀਓ ਇਹ ਜੀ ਅਸੀਂ ਮਦਦ ਲਈ ਪਾ ਰਹੇ ਹਾਂ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਹਾਂਜੀ, ਬਿਲਕੁਲ ਬਾਈ ਜੀ, ਬਿਲਕੁਲ ਸਹੀ ਗੱਲ ਹੈ ਜੀ।
ਠੀਕ ਹੈ ਜੀ, ਇੱਕ ਚੌਵੀ ਸਾਲ ਦੀ ਕੁੜੀ ਆ,
ਹਾਂਜੀ,
ਉਹਦੇ ਦੋ ਬੱਚੇ ਆ ਜੀ।
ਹਾਂਜੀ।
ਡੱਬ ਵਾਲੀ ਇਸ ਟਾਈਮ ਉਹ ਕਿਰਾਏ 'ਤੇ ਰਹਿ ਰਹੇ ਆ ਜੀ, ਦੋ ਹਜ਼ਾਰ ਰੁਪਈਆ ਕਿਰਾਇਆ ਮਕਾਨ ਦਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਅਤੇ ਜਿੱਥੇ ਜਿਹੜਾ ਉਹਦੇ ਮੰਨ ਲਓ ਘਰਾਂ ਵਾਲੇ ਨਾਲ ਉਹਦੇ ਦੋ ਬੱਚੇ ਆ ਜੀ, ਇੱਕ ਦੀ ਉਮਰ ਚਾਰ ਸਾਲ ਦੀ, ਇੱਕ ਦੀ ਉਮਰ ਪੰਜ ਸਾਲ ਦੀ, ਕੁੜੀ ਦੀ, ਕੁੜੀ ਅਤੇ ਮੁੰਡਾ ਜੀ।
ਹਾਂਜੀ ਹਾਂਜੀ।
ਅੱਜ ਤੋਂ ਨੌ ਮਹੀਨੇ ਪਹਿਲਾਂ ਉਹਦਾ ਘਰਾਂ ਵਾਲਾ ਜਿਹੜਾ ਇੱਕ ਮਿਸਤਰੀ ਦਾ ਕੰਮ ਕਰਦਾ ਸੀ, ਚਿਨਾਈ ਦਾ ਜੀ।
ਹਾਂਜੀ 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 ਹਾਂਜੀ।
ਉਹ ਕੰਮ ਤੋਂ ਆਉਂਦਾ ਸੀਗਾ ਜੀ ਅਤੇ ਉਹਦਾ ਰਸਤੇ ਦੇ ਵਿੱਚ ਅਚਾਨਕ ਐਕਸੀਡੈਂਟ ਹੋ ਗਿਆ ਅੱਜ ਤੋਂ ਨੌ ਮਹੀਨੇ ਪਹਿਲਾਂ ਹੀ।
ਅੱਛਾ।
ਅਤੇ ਜੀ ਮੈਂ ਜਦੋਂ ਉਹਦੇ ਨਾਲ ਵਿਚਾਰੀ ਨਾਲ ਗੱਲ ਕਰੀ, ਉਹ ਮੈਨੂੰ ਕਹਿੰਦੀ ਬਾਈ, ਕਹਿੰਦੀ ਮੈਂ ਮਿਲਣਾ, ਅਤੇ ਉਦੋਂ ਉਹਨੇ ਆਪਣੀ ਗੱਲਬਾਤ ਸਾਰੀ ਆਪਾਂ ਨੂੰ ਦੱਸੀ ਵੀ ਮੈਂ ਬਾਈ ਇੱਥੇ ਈ ਰਿਕਸ਼ਾ ਚਲਾਉਂਦੀ ਹਾਂ ਕਿਰਾਏ 'ਤੇ ਬੈਟਰੀਆਂ ਵਾਲਾ, ਵੀ ਢਾਈ ਸੌ ਰੁਪਈਆ ਮੰਨ ਲਓ ਵੀ ਡੇਲੀ ਦਾ ਕੱਢਣਾ ਪੈਂਦਾ ਜੀ ਮੈਨੂੰ।
ਹਾਂਜੀ ਹਾਂਜੀ ਹਾਂਜੀ। ਉਹਦਾ ਕਿਰਾਇਆ ਜੀ ਰਸ਼ਕੇ ਦਾ।
ਈ ਰਿਕਸ਼ੇ ਦਾ ਕਿਰਾਇਆ ਢਾਈ ਸੌ ਰੁਪਈਆ ਡੇਲੀ ਦਾ, ਵੀ ਯਾਨੀ ਕਿ ਪਝੱਤਰ ਸੌ ਰੁਪਈਆ ਮਹੀਨੇ ਦਾ ਹੋ ਗਿਆ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਜੀ।
ਅਤੇ ਉਹਨੂੰ ਭਲਾ ਡੇਲੀ 'ਚ ਤਿੰਨ ਸੌ ਬਣੇ, ਚਾਰ ਸੌ ਬਣੇ, ਜਿਹਦਾ ਰਕਸ਼ਾ ਹੈਗਾ ਜੀ ਉਹਨੇ ਉਹਦਾ ਢਾਈ ਸੌ ਲੈਣਾ, ਠੀਕ ਹੈ ਜੀ।
ਲੈਣਾ ਲੈਣਾ, ਬਿਲਕੁਲ ਸਹੀ ਗੱਲ ਹੈ ਜੀ।
ਅਤੇ ਇੱਕ ਉਹਨੇ ਮੰਨ ਲਓ ਕੋਈ ਉਹਦੇ ਸਹੁਰਿਆਂ ਨੇ ਮੰਨ ਲਓ ਕੋਈ ਮਕਾਨ ਜਾਂ ਮੰਨ ਲਓ ਕੋਈ ਜਗ੍ਹਾ ਨਹੀਂ ਦਿੱਤੀ ਉਹਨਾਂ ਨੂੰ, ਕੁਛ ਵੀ ਕੁਛ ਨਹੀਂ ਦਿੱਤਾ ਜੀ।
ਅੱਛਾ, ਕੁਛ ਨਹੀਂ ਦਿੱਤਾ। ਇਹਨਾਂ ਦੇ ਬੇਟਾ ਤੇ ਬੇਟੀ ਹੈ, ਹੈ ਨਾ?
ਇਹਨਾਂ ਦੇ ਇੱਕ ਸਿਰਫ ਕੁੜੀ ਅਤੇ ਮੁੰਡਾ ਜੀ, ਇਹ ਇੱਥੇ ਕਿਰਾਏ 'ਤੇ ਰਹਿ ਰਹੇ ਸੀਗੇ ਦੋਨੇ ਜਣੇ ਜੀ।
ਠੀਕ ਹੈ ਜੀ।
ਅਤੇ ਰਸਤੇ ਦੇ ਵਿੱਚ ਕਿਤੇ ਐਕਸੀਡੈਂਟ ਹੋ ਗਿਆ ਇਸ ਟਾਈਮ ਜੀ, ਉਹ ਵਿਧਵਾ ਵਿਚਾਰੀ। ਅਤੇ ਸਾਨੂੰ ਊਂ ਇਹ ਵਿਚਾਰੀ ਕਹਿੰਦੀ ਵੀ ਜਾਂ ਤਾਂ ਵੀਰੇ ਮੈਨੂੰ ਕੋਈ ਮੰਨ ਲਓ ਕੋਈ ਜਗ੍ਹਾ ਦੀ ਮਦਦ ਕੀਤੀ ਜਾਵੇ, ਜਾਂ ਕੋਈ ਕਮਰੇ ਦੀ, ਜਾਂ ਮੰਨ ਲਓ ਕੋਈ ਈ ਰਿਕਸ਼ੇ ਦੀ।
ਹੂੰ ਹੂੰ।
ਮੈਂ ਕਿਹਾ ਦੇਖੋ ਭੈਣੇ ਵੀ ਅਸੀਂ ਇੰਨੀ ਮਦਦ ਤਾਂ ਨਹੀਂ ਅਸੀਂ ਕਰ ਸਕਦੇ, ਮੰਨ ਲਓ ਵੀ ਅਸੀਂ ਪੰਦਰਾਂ ਵੀਹ ਹਜ਼ਾਰ ਰੁਪਏ ਦੀ ਤੁਹਾਡੀ ਮਦਦ ਕਰ ਸਕਦੇ ਹਾਂ।
ਠੀਕ ਹੈ ਜੀ।
ਸਾਡੇ ਕੋਲੇ ਪੰਦਰਾਂ ਹਜ਼ਾਰ ਰੁਪਈਆ ਪਿਆ ਵੀ ਹੈਗਾ ਜੀ, ਜਿਨ੍ਹਾਂ ਨੇ ਇਹਨਾਂ ਦੀ ਕਿਸੇ ਨੇ ਕੋਈ ਮਦਦ ਕਰੀ ਹੈ ਨਾ, ਸਾਡੇ ਕੋਲੇ ਇਕੱਲਾ ਪੰਦਰਾਂ ਹਜ਼ਾਰ ਰੁਪਈਆ ਜੀ, ਆਹ ਵੀਹ ਹਜ਼ਾਰ ਰੁਪਈਆ, ਸੋਰੀ ਵੀਹ ਹਜ਼ਾਰ ਰੁਪਈਆ ਆਪਣੇ ਕੋਲੇ ਪਿਆ ਜੀ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ। ਵੀਹ ਹਜ਼ਾਰ ਰੁਪਏ, ਹਾਂਜੀ ਹਾਂਜੀ।
ਅਤੇ ਅਸੀਂ ਐਂ ਸੋਚਦੇ ਹਾਂ ਵੀ ਇਹਨੂੰ ਕੋਈ ਜਾਂ ਤਾਂ ਕੋਈ ਸੈਕਿੰਡ ਹੈਂਡ ਕੋਈ ਪੰਜਾਹ ਹਜ਼ਾਰ ਦਾ, ਕੋਈ ਸੱਠ ਹਜ਼ਾਰ ਰੁਪਈਏ ਦਾ ਜਾਂ ਸੱਤਰ ਹਜ਼ਾਰ ਦਾ ਕੋਈ ਈ ਰਿਕਸ਼ਾ, ਵੀ ਮੰਨ ਲਓ ਕੋਈ ਵੀਹ ਤੀਹ ਹਜ਼ਾਰ ਰੁਪਈਏ ਦੀ ਸਾਨੂੰ ਮਦਦ ਹੋਰ ਹੋ ਜੇ ਤਾਂ ਵੀ ਇਹਨੂੰ ਆਪਾਂ ਸੈਕਿੰਡ ਹੈਂਡ ਲੈ ਦਾਂਗੇ, ਵੀ ਇਹਨੂੰ ਕਿਸ਼ਤਾਂ ਵੀ ਨਾ ਭਰਨੀਆਂ ਪੈਣਗੀਆਂ ਜੀ।
ਹਾਂ। ਹਾਂਜੀ ਹਾਂਜੀ ਹਾਂਜੀ। ਬਿਲਕੁਲ ਸਹੀ ਗੱਲ ਹੈ ਜੀ।
ਅਤੇ ਜੇ ਕੋਈ ਦਾਨੀ ਸੱਜਣ ਆਏ ਕਹਿੰਦਾ ਵੀ ਇਹਨੂੰ ਆਪਾਂ ਮੰਨ ਲਓ ਵੀ ਨਵਾਂ ਲੈ ਕੇ ਦੇ ਸਕਦੇ ਹਾਂ, ਤਾਂ ਜਾਂ ਮੰਨ ਲਓ ਇਹਨੂੰ ਕੋਈ ਜਗ੍ਹਾ ਲੈ ਕੇ ਦੇ ਸਕਦੇ ਹਾਂ ਜਾਂ ਕਮਰਾ ਬਣਾ ਕੇ ਦੇ ਸਕਦੇ ਵੀ ਸਾਡੀ ਦਾਨੀ ਵੀਰਾਂ ਨੂੰ ਇੱਕ ਇਹੀ ਬੇਨਤੀ ਹੈ ਜੀ, ਤੁਸੀਂ ਬਸ ਜੇ ਕੋਈ ਕਿਸੇ ਦੀ ਕੋਈ ਮਦਦ ਨਹੀਂ ਕਰ ਸਕਦਾ, ਤੁਸੀਂ ਬਸ ਇਕੱਲੀ ਵੀਡੀਓ ਸ਼ੇਅਰ ਕਰ ਦਿਓ ਜੀ।
ਹਾਂਜੀ ਹਾਂਜੀ। ਸਹੀ ਗੱਲ ਹੈ, ਕੋਈ ਤਾਂ ਕਰੂਗਾ।
ਕੋਈ ਦਾਨੀ ਸੱਜਣ ਕੋਈ ਕਰ ਦੂਗਾ ਇਹਦੀ ਮਦਦ। ਅਤੇ ਮਦਦ ਕੋਈ ਆਪਾਂ ਐ ਨਹੀਂ ਕਹਿੰਦੇ ਮਾਨ ਸਾਹਿਬ ਆਪਾਂ ਨੂੰ ਕੋਈ ਪੈਸੇ ਪਾਵੇ, ਆਪਾਂ ਬੰਦੇ ਨਾਲ ਉਹਦੇ ਨਾਲ ਗੱਲ ਕਰਾ ਦਾਂਗੇ, ਕੁੜੀ ਨਾਲ, ਕੁੜੀ ਦੇ ਕੋਲੇ ਲੈ ਚੱਲਾਂਗੇ, ਅਗਲੇ ਦੇ ਹਾਲਾਤ ਵੇਖ ਲੈਣ, ਬਾਅਦ 'ਚ ਮਦਦ ਕਰਨ, ਠੀਕ ਹੈ ਨਾ ਜੀ।
ਸਹੀ ਗੱਲ ਹੈ ਜੀ। ਹਾਂਜੀ। ਸਹੀ ਗੱਲ ਹੈ ਜੀ।
ਆਪਾਂ ਨੂੰ ਉਹਨਾਂ ਨੇ ਕੋਈ ਪੈਸਾ ਨਹੀਂ ਦੇਣਾ, ਠੀਕ ਹੈ ਜੀ।
ਨਹੀਂ, ਗੱਲ ਤੁਹਾਡੀ ਸਹੀ ਹੈ ਜੀ।
ਆਪਾਂ ਉਹਨਾਂ ਨੇ ਵੀਡੀਓ ਕਾਲ 'ਤੇ ਗੱਲ ਕਰਾ ਦਾਂਗੇ ਜੇ ਵੀ ਕਿਸੇ ਕੋਈ ਬੰਦੇ ਨੇ ਮਦਦ ਕਰਨੀ ਹੈ। ਈ ਰਿਕਸ਼ੇ ਦੀਆਂ ਮੰਨ ਲਓ ਬੰਦਾ ਆਪ ਆ ਕੇ ਦਵਾ ਜੇ, ਜਾਂ ਜਿੰਨੀ ਵੀ ਉਹ ਕੋਈ ਮਦਦ ਕਰਨਗੇ ਜੀ, ਅਸੀਂ ਉਹਨਾਂ ਨੂੰ ਇੱਕ ਇਕੱਲੀ ਇਕੱਲੀ ਚੀਜ਼ ਦਾ ਸਬੂਤ ਦੇਵਾਂਗੇ ਜੀ।
ਨਹੀਂ, ਬਿਲਕੁਲ ਸਹੀ ਗੱਲ ਹੈ ਜੀ।
ਦੇਖੋ ਜੀ, ਇਹ ਇਨਸਾਨੀਅਤ ਇੱਕ ਇਹ ਆ ਵੀ ਸਾਡਾ ਤਾਂ ਇੱਕ ਇਹ ਮਕਸਦ ਆ ਵੀ ਆਪਾਂ ਉਹਨਾਂ ਦਾ ਭਲਾ ਕਰਨਾ ਜੀ। ਉਹ ਰੱਬ ਦੀ ਅੱਖ ਚੌਵੀ ਘੰਟੇ ਖੁੱਲ੍ਹੀ ਹੁੰਦੀ ਹੈ ਜੀ।
ਬਿਲਕੁਲ ਸਹੀ ਗੱਲ ਹੈ ਜੀ।
ਜੇ ਅਗਲਾ ਤੁਹਾਡੇ ਨਾਲ ਕੋਈ ਇੱਕ ਰੁਪਈਏ ਦੀ ਵੀ ਕੋਈ ਬੇਈਮਾਨੀ ਕਰੂਗਾ ਨਾ ਜੀ, ਤੁਹਾਡੇ ਨਾਲ ਕਰ ਲੂਗਾ, ਉਹ ਰੱਬ ਸਭ ਕੁਛ ਵੇਖਦਾ ਹੀ ਹੈ ਜੀ।
ਨਹੀਂ, ਬਿਲਕੁਲ ਜੀ। ਨਾਲੇ ਇਹੋ ਜਿਹੇ ਕੰਮਾਂ 'ਚ ਕੌਣ ਕਰਦਾ ਯਾਰ, ਕੋਈ ਜਮਾ ਘਟੀਆ ਬੰਦਾ ਤਾਂ ਭਾਵੇਂ ਕਰ ਲੇ।
ਠੀਕ ਹੈ ਨਾ ਜੀ, ਘਟੀਆ ਬੰਦੇ ਦੀ ਸੋਚ ਹੋਊਗੀ ਉਹ। ਅਸੀਂ ਤਾਂ ਇਹੀ ਕਹਿੰਦੇ ਜੀ, ਤੁਸੀਂ ਮਦਦ ਤਾਂ ਫੇਰ ਕਰੋ, ਪਹਿਲਾਂ ਹਾਲਾਤ ਵੇਖੋ ਆ ਕੇ।
ਨਹੀਂ, ਬਿਲਕੁਲ ਸਹੀ ਗੱਲ ਹੈ ਜੀ।
ਅਤੇ ਸਾਡੀ ਜੀ ਕਿਰਪਾ ਕਰਕੇ ਅਤੇ ਹੱਥ ਜੋੜ ਕੇ ਬੇਨਤੀ ਹੈ ਜੀ ਵੀ ਉਹਦੀ ਕੋਈ ਨਾ ਕੋਈ ਜ਼ਰੂਰ ਕੋਈ ਸਹਾਇਤਾ ਮੰਨ ਲਓ ਕੀਤੀ ਜਾਵੇ।
ਤੇ ਇੱਕ ਬੱਗਾ ਜੀ, ਹੁਣ ਉਹ ਕਿੱਥੇ ਰਹਿ ਰਹੀ ਹੈ ਰਿਹਾਇਸ਼ ਉਹਨਾਂ ਦੀ, ਹੁਣ ਕਿੱਥੇ ਹੈ?
ਉਹ ਇਸ ਟਾਈਮ ਬਾਈ ਜੀ ਹੁਣ ਕਿਰਾਏ 'ਤੇ ਰਹਿ ਰਿਹਾ ਜੀ ਡੱਬ ਵਾਲੀ।
ਕਿ ਕਿਹੜੀ ਜੱਗ ਰੱਬ ਵਾਲੀ ਕਿਹੜੇ ਪਾਸੇ ਉਹ?
ਉਹ ਰਹਿ ਰਹੇ ਹੈਗੇ ਜੀ ਮੰਨ ਬੱਸ ਸਟੈਂਡ ਤੋਂ ਥੋੜ੍ਹਾ ਜਿਹਾ ਇੱਧਰ ਨੂੰ ਨਹੀਂ, ਅੱਗੇ ਨੂੰ ਜਾਂਦੀ ਜੀ ਇੱਕ ਗਲੀ।
ਮਤਲਬ ਬੱਸ ਸਟੈਂਡ ਦੇ ਆਸੇ ਪਾਸੇ ਹੈ।
ਹਾਂ ਵੀ
ਜੇ ਕੋਈ ਮਤਲਬ ਤੁਹਾਨੂੰ ਫੋਨ ਕਰੇ, ਤੁਸੀਂ ਚੰਗੀ ਤਰ੍ਹਾਂ ਮਿਲਾ ਵੀ ਦਓਗੇ, ਸਾਰਾ ਕੁਝ ਤੁਸੀਂ ਕਰ।
ਹਾਂਜੀ, ਸਭ ਮਿਲਾ ਦਾਂਗੇ ਆਪਾਂ ਉਹਨਾਂ ਨੂੰ। ਮਤਲਬ ਸਰਕਾਰੀ ਆਪਣਾ ਪੰਜਾਬ ਅੱਡਾ ਨਹੀਂ ਜਿੱਥੇ ਆਪਣਾ ਪੰਜਾਬ ਅੱਡੇ ਦੇ ਕੋਲੇ ਆਪਣੇ ਕੋਲੇ ਉਹਨਾਂ ਤੋਂ ਥੋੜ੍ਹਾ ਦੂਰ ਰਹਿੰਦੇ ਜੀ ਉਹ ਗਲੀ 'ਚ।
ਤੇ ਹਾਂਜੀ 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 ਠੀਕ ਹੈ, ਠੀਕ ਹੈ। ਉੱਥੇ ਕਿਰਾਏ ਤੇ ਰਹਿੰਦੇ ਹੁਣ।
ਉੱਥੇ ਉਹ ਇਸ ਟਾਈਮ ਕਿਰਾਏ 'ਤੇ ਰਹਿ ਰਿਹਾ ਜੀ।
ਇੱਕ ਵਾਰ ਸੀ ਭਾਵੇਂ ਸਾਨੂੰ ਪਤਾ ਨਹੀਂ ਕੀ ਕੁਆਟਰ ਦਵਾ ਦਿਓਗੇ, ਪਤਾ ਨਹੀਂ ਕਿੰਨੇ ਦਾ ਸੀ, ਪਝੱਤਰ ਕਿ ਸੱਤਰ ਹਜ਼ਾਰ ਦਾ।
ਉਹ ਸਰਕਾਰੀ ਕਲੋਨੀ ਹੈ ਜੀ।
ਅੱਛਾ, ਕਲੋਨੀ ਹੈ।
ਹਾਂ, ਉਹ ਡੱਬ ਵਾਲੀ ਪਿੰਡ 'ਚ ਵਿੱਚ ਕਲੋਨੀ, ਉਹ ਮੰਨ ਲਾ ਸੱਤਰ ਤੋਂ ਅੱਸੀ ਹਜ਼ਾਰ ਰੁਪਈਏ ਦੇ ਵਿੱਚ ਵਿੱਚ ਬਣਦੀ ਹੈ ਜੀ।
ਠੀਕ ਹੈ ਜੀ।
ਉਹਨਾਂ ਨੇ ਜਿਹੜੀ ਸਿਰਫ ਉਹ ਡੱਬ ਵਾਲੀ ਪਿੰਡ ਦੇ ਵਿੱਚ ਆ।
ਉਹ ਤਾਂ ਬਾਕੀ ਲੋਕ ਪਤਾ ਕਰਕੇ ਆਪ ਦਵਾ ਵੀ ਸਕਦੇ, ਕੋਈ ਵੱਡੀ ਗੱਲ ਨਹੀਂ।
ਹਾਂ, ਆਪਾਂ ਨੂੰ ਨਹੀਂ ਕੋਈ ਨਹੀਂ ਜੀ, ਜਿੱਥੇ ਮਰਜ਼ੀ ਜਾ ਦੇਣ।
ਭਾਵੇਂ ਕਿਤੇ ਹੋਰ ਦਵਾ ਦੇਣ, ਉਹਨਾਂ ਨੂੰ ਤਾਂ ਰਿਹਾਇਸ਼ ਚਾਹੀਦੀ ਹੈ।
ਮੰਨ ਵੀ ਡੱਬ ਵਾਲੀ ਦੇ ਵਿੱਚ ਵੀ ਉਹਦਾ ਕੰਮ ਵਧੀਆ ਚੱਲਦਾ ਜੀ, ਰਕਸ਼ਾ ਚਲਾਉਂਦੀ ਆ।
ਹਾਂਜੀ ਹਾਂਜੀ ਹਾਂਜੀ
ਅਤੇ ਇਹੋ ਜਿਹੀਆਂ ਕੁੜੀਆਂ ਨੂੰ ਮਿਹਨਤ ਜਿਹੜੀਆਂ ਕਰਕੇ ਆਪਦਾ ਖਾਂਦੀਆਂ ਅਤੇ ਉਹਨਾਂ ਨੂੰ ਸਲੂਟ ਆ।
ਨਹੀਂ, ਵਾਕਈ ਸਹੀ ਗੱਲ ਹੈ ਤੁਹਾਡੀ।
ਠੀਕ ਹੈ ਨਾ ਜੀ। ਨਹੀਂ ਤਾਂ ਮੰਨ ਲਓ ਹੁਣ ਤੁਹਾਨੂੰ ਕੁੜੀਆਂ ਨੇ ਵੀ ਵੇਖਣੀ, ਆਪਾਂ ਉਹ ਗੱਲ ਨਹੀਂ ਕਰਨਾ ਚਾਹੁੰਦੇ ਵੀ ਵੀ ਅੱਜ ਕੱਲ੍ਹ ਦੇ ਮਾਹੌਲ ਆ ਜਿਹੜੇ ਉਹ ਤੁਹਾਨੂੰ ਕਿਵੇਂ ਹੀ ਆ ਜੀ, ਹੈ ਨਾ ਵੀ।
ਹਾਂਜੀ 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 ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਪਰ ਉਹਨੇ ਆਪਦੇ ਬੱਚੇ ਪਾਲਣ ਦੇ ਮੰਨ ਲਓ ਵੀ ਨਹੀਂ ਉਹ ਕਿਸੇ ਹੋਰ ਦੇ ਜਾ ਵੜਦੀ ਜਾਂ ਜਿਵੇਂ ਵੀ ਮੰਨ ਲਓ ਆਪਦਾ ਕਿਵੇਂ ਵੀ ਕਰਦੀ, ਪਰ ਉਹਨੇ ਇੱਕ ਸੱਚੀ ਮਿਹਨਤ ਕਰਨ ਦਾ, ਤੀਹ ਰਕਸ਼ਾ ਚਲਾ ਕੇ ਆਪਦੇ ਬੱਚੇ ਪਾਲਣ ਦਾ ਮੰਨ ਲਓ ਵੀ ਇਹ ਮਕਸਦ ਉਹਨਾਂ ਨੇ ਸਮਝਿਆ ਜੀ।
ਹਾਂ, ਨਹੀਂ ਸਹੀ ਗੱਲ ਹੈ, ਸਹੀ ਗੱਲ ਹੈ। ਨਹੀਂ, ਸਹੀ ਗੱਲ ਹੈ। ਬਹੁਤ ਵੱਡੀ ਗੱਲ ਹੈ ਇਹ। ਬਿਪਤਾ ਚਲੋ ਪ੍ਰਮਾਤਮਾ ਕਰਕੇ ਇਸ ਤੇ ਇੱਕ ਨਾ ਪਵੇ।
ਹਾਂ, ਅਤੇ ਜੇ ਉਹਦੇ ਘਰਾਂ ਵਾਲਾ ਨਾ ਗੁਜ਼ਰਦਾ ਤਾਂ ਅੱਜ ਇਹ ਸਾਨੂੰ ਵੀਡੀਓ ਵੀ ਨਾ ਸ਼ਾਇਦ ਬਣਾਉਣੀ ਪੈਂਦੀ ਅਤੇ ਨਾ ਉਹਨੂੰ ਸ਼ਾਇਦ ਮੰਗਣ ਦੀ ਲੋੜ ਪੈਂਦੀ ਜੀ।
ਹਾਂ, ਨਹੀਂ ਸਹੀ ਗੱਲ ਹੈ। ਨਹੀਂ, ਬਿਲਕੁਲ ਸਹੀ ਗੱਲ ਹੈ ਜੀ।
ਠੀਕ ਹੈ ਨਾ ਜੀ। ਛੋਟੇ ਛੋਟੇ ਬੱਚੇ ਆ ਇਹ, ਤੁਸੀਂ ਆਪ ਇਹਨਾਂ ਦੇ ਹਾਲਾਤ ਵੇਖੋ ਆ ਕੇ, ਫਿਰ ਇਹਨਾਂ ਦੀ ਮਦਦ ਕਰੋ ਜੀ।
ਨਹੀਂ, ਬਾਕੀ ਸਹੀ ਗੱਲ ਹੈ ਬੱਗਾ ਜੀ। ਤੇ ਬਾਕੀ ਮੈਨੂੰ ਮਾੜਾ ਤੁਹਾਨੂੰ ਦੱਸ ਦਈਏ ਦੋਸਤੋ, ਬੱਗੇ ਬਾਈ ਦੀ ਆਪ ਸੰਸਥਾ ਇੱਕ, ਤੇ ਉਹਦੇ ਥਰੂ ਬਾਈ ਤੁਸੀਂ ਬਾਈ ਦਾ ਪੇਜ ਵੀ ਬਣਿਆ ਹੋਇਆ ਤੇ ਬਾਈ ਦਾ ਨੰਬਰ ਤੁਹਾਨੂੰ ਪਾ ਦਿਆਂਗੇ, ਉਹਦੇ ਥਰੂ ਚੈੱਕ ਕਰ ਸਕਦੇ ਹੋ ਬਾਈ ਕਿੰਨੇ ਬੰਦਿਆਂ ਦਾ ਇਲਾਜ ਕਰਾਉਂਦੇ ਆ। ਬਾਈ ਨੇ ਬਹੁਤ ਆਪਰੇਸ਼ਨ ਕਰਾਏ ਆ। ਬਾਕੀ ਦੱਸਿਓ ਕੀ ਨਾਮ ਆਪਣੀ ਸੰਸਥਾ ਦਾ?
ਆਪਣਾ ਸੰਸਥਾ ਦਾ ਨਾਂ ਹੈਗਾ ਜੀ ਸਹਾਇਤਾ ਹੈਲਪਿੰਗ ਹੈਂਡ ਜੀ।
ਠੀਕ ਹੈ ਜੀ।
ਠੀਕ ਹੈ ਜੀ। ਆਪਣੇ ਪੇਜ 'ਤੇ ਹੈ ਜੀ ਬੱਗਾ ਚੌਹਾਨ ਦੇ ਨਾਂ 'ਤੇ, ਆਪਾਂ ਜਿਵੇਂ ਜਿਵੇਂ ਦੀ ਵੀ ਸੇਵਾ ਕਰਦੇ ਹਾਂ ਜੀ, ਉਹ ਸਾਰੀਆਂ ਵੀਡੀਓ ਵੇਖ ਸਕਦੇ ਆ ਜਾ ਕੇ।
ਹਾਂਜੀ ਹਾਂਜੀ ਨਹੀਂ, ਸਹੀ ਗੱਲ ਹੈ ਜੀ।
ਠੀਕ ਹੈ ਨਾ ਜੀ। ਵੀ ਆਪਣਾ ਮੋਬਾਇਲ ਨੰਬਰ ਹੈਗਾ ਜੀ ਨੜਿਨਵੇਂ ਇੱਕ ਸੌ ਉਣੰਜਾ ਸੱਤਰ ਦੋ ਸੌ ਅੱਠ ਜੀ।
ਬਾਕੀ ਬੱਗੇ ਤੁਹਾਡਾ ਮੋਬਾਈਲ ਨੰਬਰ ਵੀ ਦੱਸ ਦਿਓ ਇੱਕ ਵਾਰੀ ਹੋਰ ਦੱਸ ਦਿਓ ਜੀ।
ਨੜਿਨਵੇਂ ਇੱਕ ਸੌ ਉਣੰਜਾ ਜੀ ਸੱਤਰ ਦੋ ਸੌ ਅੱਠ ਜੀ।
ਹਾਂ, ਬਾਕੀ ਦੋਸਤਾਂ ਨੂੰ ਇਹੀ ਕਹਿਣਾ ਵੀ ਤੁਸੀਂ ਆਹ ਮੋਬਾਈਲ ਨੰਬਰ 'ਤੇ ਫੋਨ ਲਾ ਲਿਓ ਬਾਈ ਬੱਗੇ ਨੂੰ, ਬਾਈ ਤੁਹਾਨੂੰ ਉਹਨਾਂ ਨਾਲ ਮਿਲਾ ਦੂਗਾ। ਤੁਸੀਂ ਆਪ ਜਾ ਕੇ ਸੇਵਾ ਕਰਿਆਓ, ਭਾਵੇਂ ਦੋਨਾਂ 'ਚੋਂ ਕੋਈ ਕੰਮ ਹੀ ਕਰ ਦਿਓ, ਭਾਵੇਂ ਤੁਸੀਂ ਉਹਨਾਂ ਨੂੰ ਰਹਿਣ ਦਾ ਕੋਈ ਇੰਤਜ਼ਾਮ ਕਰ ਦਿਓ, ਭਾਵੇਂ ਤੁਸੀਂ ਉਹਨਾਂ ਲਈ ਈ ਰਿਕਸ਼ਾ ਦਵਾ ਦਿਓ, ਤੇ ਪ੍ਰਮਾਤਮਾ ਤੁਹਾਨੂੰ ਵੀ ਤਰੱਕੀਆਂ ਬਖਸ਼ੇ।
ਹਾਂ।
ਕਿਉਂਕਿ ਐਂ ਨਾ ਵਿਚਾਰੀ ਹੁਣ ਇਕੱਲੀ ਆ, ਤੁਹਾਡੇ ਸਾਹਮਣੇ ਆ ਸਾਰੇ ਹਾਲਾਤ, ਤੁਸੀਂ ਵੀਡੀਓ ਵੇਖ ਵੇਖ ਹੀ ਲਈ ਹੈ। ਤੇ ਬਾਕੀ ਬਾਈ ਬੱਗੇ ਨੇ ਤੁਹਾਨੂੰ ਸਾਰੀ ਸਟੋਰੀ ਦੱਸ ਹੀ ਦਿੱਤੀ ਹੈ। ਕਿਉਂ ਬੱਗਾ ਜੀ?
ਬਸ ਸਹੀ ਹੈ ਮਾਨ ਸਾਹਿਬ ਜੀ, ਜੇ ਕਿਸੇ ਨੇ ਕੋਈ ਕੈਸ਼ ਵੀ ਉਹਨਾਂ ਦੀ ਮਦਦ ਕਰਨੀ ਹੈ, ਤੁਸੀਂ ਪੈਸੇ ਸਾਨੂੰ ਨਹੀਂ ਫੜਾਉਣੇ, ਤੁਸੀਂ ਡੱਬ ਵਾਲੀ ਆ ਜਾਓ, ਤੁਸੀਂ ਕੈਸ਼ ਈ ਰਿਕਸ਼ੇ ਵਾਲੇ ਨੂੰ, ਆਪਾਂ ਤੁਹਾਡੇ ਨਾਲ ਚੱਲਾਂਗੇ ਜੀ, ਵੀਹ ਹਜ਼ਾਰ ਰੁਪਈਆ ਲੈ ਕੇ ਆਪਾਂ ਉਹਨੂੰ ਈ ਰਿਕਸ਼ਾ ਕਢਾ ਕੇ ਆਪਾਂ ਦੁਬਾਰੇ ਵੀਡੀਓ ਪਾ ਦਾਂਗੇ ਵੀ ਜੇ ਕੋਈ ਬੰਦਾ ਕੋਈ ਉਹਦੀ ਮਦਦ ਕਰੂਗਾ ਜੀ, ਹਨਾ।
ਹਾਂ, ਨਹੀਂ ਸਹੀ ਗੱਲ ਆ। ਹਾਂ ਹਾਂ ਬਿਲਕੁਲ ਜੀ, ਬਿਲਕੁਲ। ਵੀਹ ਹਜ਼ਾਰ ਰੁਪਏ ਆਪਣੇ ਕੋਲ ਪਿਆ ਹੀ ਹੈ ਨਾ।
ਵੀਹ ਹਜ਼ਾਰ ਰੁਪਈਆ ਆਪਣੇ ਕੋਲੇ ਪਿਆ ਜੀ, ਵੀ ਚਲੋ ਮੰਨ ਲਓ ਵੀ ਆਪਾਂ ਨੂੰ ਚਾਲੀ ਕੁ ਹੋਰ ਇਕੱਠਾ ਹੋ ਜੇ ਜਾਂ ਮੰਨ ਲਓ ਤੀਹ ਹੋ ਜੇ ਇਕੱਠਾ, ਜਿੰਨਾ ਵੀ ਹੋ ਜਾਊਗਾ ਜੀ।
ਤੇ ਨਹੀਂ, ਬਹੁਤ ਵੱਡਾ ਪੁੰਨ ਦਾ ਕੰਮ ਹੈ ਇਹ, ਉਹਨਾਂ ਨੂੰ ਬੱਚੇ ਅਸੀਸ ਦੇਣਗੇ।
ਹਾਂ ਵੀ ਚਲੋ ਇੱਕ ਐਂ ਵੀ ਰੋਟੀ ਸਰੇ ਹੋ ਜੂਗੀ ਜੀ।
ਨਹੀਂ, ਬਿਲਕੁਲ ਸਹੀ ਗੱਲ ਹੈ ਜੀ।
ਹਾਂ, ਪਰ ਮਾਨ ਸਾਹਿਬ ਮੈਂ ਉਹ ਕੁੜੀ ਨੂੰ ਇਸ ਕਰਕੇ ਸਲੂਟ ਮਾਰਦਾ ਵੀ ਉਹ ਗਲਤ ਕੰਮ ਨਹੀਂ ਉਹਨੇ ਕੋਈ ਕੀਤਾ ਜੀ। ਉਹਨੂੰ ਮੁੰਡੇ ਜੇ ਕਿਤੇ ਮੰਨ ਲਓ ਕਿਸੇ ਹਸਪਤਾਲ 'ਚ ਜਾਂ ਕਿਤੇ ਵੀ ਉਹ ਕੰਮ ਪੁੱਛਣ ਜਾਂਦੀ ਹੈ ਨਾ ਬਾਈ ਜੀ, ਇਹਨੂੰ ਮੇਰੇ ਕੋਲੇ ਵਿਚਾਰੀ ਨੇ ਕੁਛ ਨਹੀਂ ਲੁਕੋਇਆ, ਉਹ ਐਂ ਆਂਦੀ ਆ ਵੀ ਮੇਰੀ ਉਮਰ ਦੇ ਹਿਸਾਬ ਨਾਲ ਪਹਿਲਾਂ ਸਾਡੇ ਨਾਲ ਸੈਟਿੰਗ ਕਰ ਲਾ ਤੇ ਵੀ ਫੇਰ ਤਾਂ ਅਸੀਂ ਇੱਥੇ ਕੰਮ ਤੇ ਰੱਖਾਂਗੇ।
ਉਹ ਗਲਤ ਨਿਗਾਹ ਨਾਲ ਝਾਕਦੇ ਆ ਨਾ, ਪਤਾ ਹੀ ਆ ਅੱਜ ਕੱਲ੍ਹ ਦੁਨੀਆ ਹੈ ਹੀ ਬਹੁਤ ਮਤਲਬੀ, ਹਰੇਕ ਨੂੰ ਐਂ ਹੁੰਦਾ ਫਾਇਦਾ ਉਠਾਇਆ ਜਾਵੇ ਮਜਬੂਰੀ ਦਾ।
ਹਾਂ, ਤੇ ਇਸ ਕਰਕੇ ਜੀ ਮੰਨ ਲਓ ਵੀ ਹੁਣ ਈ ਰਿਕਸ਼ਾ ਵੀ ਚਲਾਉਂਦੇ ਕਈ ਵਾਰੀ ਮੰਨ ਲਓ ਨਸ਼ੇੜੀ ਮੁੰਡੇ ਹੁੰਦੇ ਆ ਵੀ ਦੋ ਦੋ ਤਿੰਨ ਤਿੰਨ ਜਣੇ ਵਿੱਚ ਬੈਠ ਕੇ ਉਹਦੇ ਗੱਡੀ ਦੇ ਤੇ ਐਂ ਆਂਦਾ ਵੀ ਤੂੰ ਸਾਨੂੰ ਫਲਾਣੇ ਥਾਂ ਤੇ ਛੱਡ ਕੇ ਆ।
ਨਹੀਂ, ਸਹੀ ਗੱਲ ਹੈ ਜੀ। ਹਾਂ, ਉਹਨੇ ਪਤਾ ਹੈ, ਤੰਗ ਕਰਦੇ ਆ।
ਮੈਂ ਉਸ ਚੀਜ਼ ਤੋਂ ਵੀ ਉਹਨਾਂ ਨੂੰ ਮਨਾ ਕੀਤਾ ਹੈਗਾ ਵੀ ਮੰਨ ਲਓ ਤੁਸੀਂ ਜ਼ਿਆਦਾਤਰ ਤਾਂ ਕੁੜੀਆਂ ਚੜ੍ਹਾਉਣੀਆਂ ਜਾਂ ਬਜ਼ੁਰਗ ਕੋਈ ਮਾਤਾ ਜਾਂ ਬਾਪੂ, ਮੁੰਡਿਆਂ ਨੂੰ ਚੜ੍ਹਾਉਣਾ ਨਹੀਂ ਤੁਸੀਂ ਵੀ ਈ ਰਿਕਸ਼ੇ 'ਤੇ, ਕਿਤੇ ਤੁਹਾਨੂੰ ਪਾਸੇ ਲੈ ਜਾਣ, ਤੁਹਾਡੇ ਮੂੰਹ 'ਤੇ ਮਾਰ ਕੇ ਚਪੇੜਾ ਜਾਂ ਮੰਨ ਲਓ ਤੁਹਾਡੇ ਨਾਲ ਕੁਛ ਵੀ ਕਰ ਜਾਣ ਜੀ, ਹੈ ਨਾ ਵੀ ਜ਼ਮਾਨਾ ਮਾੜਾ।
ਨਹੀਂ, ਸਹੀ ਗੱਲ ਹੈ, ਸਹੀ ਗੱਲ ਹੈ ਜੀ। ਉਹ ਖੋਹ ਲੈਣਾ, ਹਾਂ ਹਾਂ ਖੋ ਅੱਜ ਕੱਲ੍ਹ ਜ਼ਮਾਨਾ ਬਹੁਤ ਮਾੜਾ ਹੈ।
ਇਸ ਕਰਕੇ ਭੈਣ ਭਰਾਵੋ, ਆਪਣੇ ਭੈਣ ਭਰਾਵਾਂ ਦੀ ਮਦਦ ਕਰਨਾ ਇੱਕ ਆਪਣਾ ਫਰਜ਼ ਆ ਇਨਸਾਨੀਅਤ ਦਾ।
ਸਹੀ ਗੱਲ ਹੈ ਜੀ, ਬਿਲਕੁਲ ਸਹੀ ਗੱਲ ਹੈ ਤੁਹਾਡੀ।
ਦੁਨੀਆ ਤੋਂ ਕਿਸੇ ਨੇ ਕੁਛ ਨਹੀਂ ਲੈ ਜਾਣਾ ਜੀ। ਬਸ ਸਾਡੀ ਇਹੀ ਬੇਨਤੀ ਹੈ ਜੀ ਸਾਰਿਆਂ ਮੂਹਰੇ।
ਓਕੇ ਦੋਸਤੋ, ਮੈਂ ਵੀ ਤੁਹਾਨੂੰ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦਾ, ਜਿੰਨਾ ਸਾਡੇ ਤੋਂ ਐਸੇ ਵੀ ਕਰਾਂਗੇ ਤੇ ਬਾਈ ਬਣ ਕੇ ਇਨਸਾਨੀਅਤ ਨਾਤੇ ਉਹਨਾਂ ਦੀ ਮਦਦ ਜ਼ਰੂਰ ਕਰੋ, ਬਹੁਤ ਵੱਡਾ ਪੁੰਨ ਹੈ। ਓਕੇ ਦੋਸਤੋ।